ਸਭ ਤੋਂ ਪਹਿਲਾਂ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਇਸੇ ਜਗ੍ਹਾ ਤੇ ਪਿਛਲੇ 25 ਸਾਲ ਤੋਂ ਬਾਬਾ ਜੀ ਦਾ ਆਸ਼ੀਰਵਾਦ, ਦੁਕਾਨਦਾਰ ਭਰਾਵਾਂ ਦਾ ਸਹਿਯੋਗ ਔਰ ਮਹੱਲਾ ਵਾਸੀਆਂ ਦੇ ਸਹਿਯੋਗ ਨਾਲ ਠੰਡੇ ਮਿੱਠੇ ਜਲ ਦੀ ਛਬੀਲ ਔਰ ਕੜ੍ਹੀ ਚਾਵਲ ਦਾ ਲੰਗਰ ਲਗਾਇਆ ਜਾਂਦਾ ਜੀ। ਇਸ ਸਾਲ ਕੜ੍ਹੀ ਚਾਵਲ ਲੰਗਰ ਲਗਾਇਆ ਜੀ, ਇਸ ਤੋਂ ਪਿਛਲੇ ਸਾਲ ਪਾਵ ਭਾਜੀ ਦਾ ਔਰ ਠੰਡੇ ਮਿੱਠੇ ਜਲ ਦੇ ਛਬੀਲ ਦਾ ਲੰਗਰ ਲਗਾਇਆ ਸੀ। ਉਸ ਤੋਂ ਪਿਛਲੇ ਸਾਲ, ਮਤਲਬ ਹਰ ਸਾਲ ਕੋਈ ਨਾ ਕੋਈ ਅਸੀਂ ਬਦਲਾਅ ਕਰਕੇ ਲੰਗਰ ਲਗਾਉਂਦੇ ਹਾਂ। ਔਰ ਮੈਂ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਥੇ ਹੋ ਸਕੇ ਲੋਕਾਂ ਦਾ ਠੰਡੇ ਪਾਣੀ ਨੂੰ ਪਿਲਾ ਕੇ ਇਹ ਭਲਾ ਕਰੋ, ਤਾਂ ਕਿ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲ ਸਕੇ ਜੀ। ਔਰ ਹਰ ਘਰ ਦੇ ਵਿੱਚ ਇੱਕ ਬ੍ਰਿਕਸ਼ ਲਗਾਓ ਜੀ, ਤਾਂ ਕਿ ਉਹਦੀ ਜਿਹੜੀ ਹਵਾ ਆਵੇ, ਲੋਕਾਂ ਨੂੰ ਉਹਦਾ ਗਰਮੀ ਤੋਂ ਰਾਹਤ ਮਿਲ ਸਕੇ ਜੀ ਔਰ ਬਿਮਾਰੀਆਂ ਤੋਂ ਛੁਟਕਾਰਾ ਪਾ ਸਕੀਏ। ਮੇਰਾ ਸ਼ਹਿਰ ਵਾਸੀਆਂ ਨੂੰ ਸੰਦੇਸ਼ ਹੈ ਜੀ। ਉਸ ਤੋਂ ਬਾਅਦ ਮੇਰਾ ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਹੈ ਕਿ ਜਿਹੜਾ ਅਸੀਂ ਨਸ਼ਾ ਕਰਦੇ ਹਾਂ, ਨਸ਼ੇ ਤੋਂ ਮੁਕਤ ਰਹੋ। ਇਹ ਜਿਹੜਾ ਨਸ਼ਾ ਹੈ, ਕਈ ਘਰਾਂ ਨੂੰ ਖਾ ਗਿਆ ਜੀ, ਕਈ ਜਵਾਨੀਆਂ ਖਾ ਗਿਆ। ਇਸ ਕਰਕੇ ਨਸ਼ੇ ਤੋਂ ਦੂਰ ਰਹੋ। ਔਰ ਪੰਜਾਬ ਸਰਕਾਰ ਨੇ ਇੱਕ ਸਹਿਯੋਗ ਚਲਾਇਆ, ਯੁੱਧ ਨਸ਼ਾ ਵਿਰੁੱਧ। ਇਹ ਸਰਕਾਰ ਦਾ ਸਹਿਯੋਗ ਦਿਓ। ਤੁਹਾਨੂੰ ਜਿੱਥੇ ਕੋਈ ਬੰਦਾ ਮਿਲਦਾ ਹੈ, ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਸਾਨੂੰ ਦੱਸੋ, ਅਸੀਂ ਉਹਨਾਂ ਨੂੰ ਦੱਸ ਸਕੀਏ ਔਰ ਉਹਨਾਂ ਦਾ ਇੱਕ ਕਾਬੂ ਕਰ ਸਕੀਏ ਉਹਨਾਂ ਨੂੰ ਕਿ ਪੰਜਾਬ 'ਚ ਨਸ਼ਾ ਨਹੀਂ ਹੋਏਗਾ ਬਿਲਕੁਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।